ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਬਾਹਮਣ ਵਾਲਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਪਹਿਲਾ ਸੂਆ ਤਾਜੀ ਸੂਈ ਝੋਟੀ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਬਾਈ।
ਠੀਕ ਆ, ਨਾਂ ਦੱਸੀ ਵੀਰ ਆਪਣਾ।
ਨਾਂ ਆਪਣਾ ਬਾਈ ਇਕਬਾਲ ਸਿੰਘ ਹੈ ਜੀ।
ਠੀਕ ਆ।
ਪਿੰਡ ਬਾਹਮਣ ਵਾਲਾ।
ਠੀਕ ਆ।
ਬਰੀਵਾਲ ਦੇ ਨੇੜੇ ਰਹਿ ਜਾਂਦਾ ਜੀ।
ਠੀਕ ਆ, ਬਰੀਵਾਲ ਦੇ ਨੇੜੇ ਰਹਿ ਜਾਂਦਾ। ਤੇ ਨੰਬਰ ਦੱਸੀ ਵੀਰ।
ਨੰਬਰ ਆਪਣਾ 62808 66575।
ਠੀਕ ਆ। ਠੀਕ ਆ, ਤੇ ਇਹ ਝੋਟੀ ਘਰ ਦੀ ਹੈ ਬਾਈ?
ਹਾਂ, ਘਰ ਦੀ ਹੈ ਵੀਰੇ ਆਪਣੀ ਇਹ।
ਠੀਕ ਆ, ਪਹਿਲਾ ਸੂਆ ਸੂਈ ਆ?
ਹਾਂ, ਪਹਿਲੇ ਸੂਏ ਸੂਈ ਹੈ।
ਠੀਕ ਆ, ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹ ਵੀਰੇ ਕੱਲ ਹੀ ਸੂਈ ਹੈ।
ਕੱਲ ਹੀ ਸੂਈ ਆ। ਠੀਕ ਆ, ਬੱਚਾ ਕੀ ਦਿੱਤਾ ਬਾਈ?
ਬੱਚਾ ਵੀਰੇ ਕੱਟੀ ਹੈਗੀ ਆ। ਹਾਂ, ਜੇਰ ਜੂਰ ਪ੍ਰੋਪਰ ਪੈ ਗਈ ਸੀ ਕੱਲ ਹੀ।
ਕੱਟੀ ਆ ਮਗਰ। ਠੀਕ ਆ, ਧਾਰ ਧੂਰ ਦੀ ਚੰਗੀ ਆ ਬਈ?
ਧਾਰ ਧੂਰ ਵੀਰੇ ਜਮਾਂ ਪੋਲੀ ਹੈ, ਆਪਣਾ ਜਵਾਕ ਕੱਢੀ ਜਾਵੇ।
ਠੀਕ ਆ। ਲਓ ਬਈ, ਜੱਜਮੈਂਟ ਦੀ ਗੱਲ ਕਰੀਏ ਨਾ, ਤੁਹਾਨੂੰ ਨੇੜੇ ਹੋ ਕੇ ਕਰਾਉਣੇ ਆ।
ਸੀਲ ਸੂਲ ਪੂਰੀ ਹੈ।
ਢਾਂਚਾ ਸੋਹਣਾ ਦੋਸਤੋ, ਸੋਹਣੀ ਮੱਝ ਆ। ਜੇ ਗੱਲ ਕਰੀਏ ਪਹਿਲਾ ਸੂਆ ਸੂਈ ਹੋਈ ਆ, ਸਿੰਗ ਬਿਲਕੁਲ ਕੁੰਡਾ ਤੇ ਥਣਾਂ ਦਾ ਸਾਈਜ਼ ਬਹੁਤ ਸੋਹਣਾ ਦੋਸਤੋ, ਨਾ ਹੀ ਕੋਈ ਛੋਟਾ ਤੇ ਨਾ ਹੀ ਬਾਹਲਾ ਵੱਡਾ ਕਹਿ ਸਕਦੇ ਆ। ਤੇ ਕੱਟੀ ਵੇਖ ਸਕਦੇ ਆ ਦੋਸਤੋ, ਆ ਬੈਠੀ ਆ, ਖੜੀ ਕਰਕੇ ਤੁਹਾਨੂੰ ਵਿਖਾ ਦਿਆਂਗੇ। ਪਹਿਲਾਂ ਥਣ ਹਵਾਨੇ ਦੀ ਜੱਜਮੈਂਟ ਕਰਾਉਣੇ ਆ, ਚੈੱਕ ਕਰ ਸਕਦੇ ਆ। ਸੁਬਾਹ ਦੀ ਚਵਾਈ ਹੋਈ ਆ, 11 ਦਾ ਟਾਈਮ ਆ, ਉਸ ਢੰਗ ਨਾਲ ਜੱਜਮੈਂਟ ਕਰ ਲਿਓ ਜੀ, ਦੇਖ ਸਕਦੇ। ਬਾਕੀ ਦੋਸਤੋ ਪ੍ਰੋਪਰ ਖਾਲੀ ਤਾਂ ਕੀਤੀ ਨਹੀਂ ਹੋਣੀਗੀ, ਦੇਖ ਸਕਦੇ ਆ। ਥਣਾਂ ਦਾ ਸਾਈਜ਼ ਸੋਹਣਾ, ਉੱਪਰ ਤੋਂ ਲੈ ਕੇ ਥੱਲੇ ਤਾਈਂ ਹਵਾਨਾ ਚੈੱਕ ਕਰ ਸਕਦੇ ਆ ਕਿ ਸੋਹਣਾ ਪਿੱਠ ਪੂੜਾ। ਦੋਨੇ ਪਾਸਿਆਂ ਤੋਂ ਇੱਕ ਵਾਰੀ ਤੁਹਾਨੂੰ ਜੱਜਮੈਂਟ ਕਰਾ ਦਿੰਦੇ ਆ। ਲੈ ਵੀ ਮਾੜਾ ਜਿਹਾ ਪਰੇ ਨੂੰ ਕਰ ਦੇ। ਕਰਮਾਂ ਵਾਲੀ ਜੇ ਗੱਲ ਕਰੀਏ ਨਾ, ਸੀਲ ਸਾਊ ਬਹੁਤ ਆ, ਹਲਾਏ ਤੋਂ ਨਹੀਂ ਹਿਲਦੀ, ਪਹਿਲਾ ਸੂਆ ਝੋਟੀ ਆ।
ਉਧਰ
ਇਹ ਨਹੀਂ ਗੱਲ ਵੀ ਕੋਈ ਕੈਮਰੇ ਤੋਂ ਘਬਰਾਉਂਦੀ ਹੋਊ ਜਾਂ ਕਿਵੇਂ ਵੀ ਆ। ਚੈੱਕ ਕਰ ਸਕਦੇ ਆ, ਥਣਾਂ ਦਾ ਸਾਈਜ਼ ਸੇਮ ਹੀ ਆ ਦੋਸਤੋ, ਚਾਰੇ ਥਣਾਂ ਦਾ ਸਾਈਜ਼ ਤੇ ਕੱਦ ਕਾਠ ਦੀ ਸੋਹਣੀ ਆ। ਸਿੰਗ ਬਿਲਕੁਲ ਕੁੰਡਾ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਖੋਲ ਕੇ ਨਾ ਇੱਕ ਵਾਰੀ ਗੇੜਾ ਕਢਵਾ ਦੀ।
ਹੋਰ
ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ, ਜਿੰਨੀ ਕੁ ਹੋ ਸਕੀ ਤੋਰਦੇ ਆ। ਥੋੜੀ ਜਗ੍ਹਾ ਦੀ ਪ੍ਰੋਬਲਮ ਹੈਗੀ ਆ, ਜੱਜਮੈਂਟ ਹੋ ਜਾਂਦੀ ਹੈ ਤੁਰੇ ਜਾਂਦੇ ਪਸ਼ੂ ਦੀ, ਥੋੜਾ ਜਿਹਾ ਬੱਚੇ ਦਾ ਵੱਧ ਕਰਦੀ ਹੈ, ਦੇਖ ਸਕਦੇ। ਲੈ ਵੀ ਇਹ ਬੰਨ ਦੇ ਤੇ ਕੱਟੀ ਇੱਕ ਵਾਰੀ ਖੜੀ ਕਰ ਦੇ। ਬਾਈ ਹਰੀ ਦੱਸ ਦੇ ਨਾ, ਸੀਮਨ ਚੰਗਾ ਭਰਾਇਆ ਸੀ, ਕੱਟੀ ਨੂੰ ਸੋਹਣੀ ਨੂੰ ਜਨਮ ਦਿੱਤਾ। ਬਾਕੀ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ ਕੱਟੀ।
ਚੈੱਕ ਕਰ ਸਕਦੇ ਆ, ਕੱਟੀ ਸੋਹਣੀ ਆ ਦੋਸਤੋ, ਦੇਖ ਸਕਦੇ ਆ। ਪੂਛ ਦੇ ਵਿੱਚ ਹੀ ਥੋੜੇ ਜਿਹੇ ਵਾਲ ਚਿੱਟੇ ਆ, ਬਾਕੀ ਜੈਡ ਬਲੈਕ ਹੀ ਆ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਵੀਰੇ 1.30।
1,30,000। ਠੀਕ ਆ, ਕੋਈ ਥੋੜੇ ਬਹੁਤ ਮੌਕੇ ਤੇ ਮਾਨਤਾਨ ਕਰਦੇ ਆ?
ਮਾਨ ਤਾਨ ਕਰ ਦਾਂਗੇ ਵੀਰੇ।
ਠੀਕ ਆ। ਲਓ ਵੀ 1,30,000 ਰੁਪਏ ਰੇਟ ਆ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਏ ਤਾਂ ਪਿੰਡ ਬਾਈ ਹਰਾਂ ਦਾ ਹੈਗਾ ਬਾਹਮਣ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਬਰੀ ਵਾਲਾ ਪੈ ਜਾਂਦੀ ਆ। ਇਸ ਪਿੰਡ ਦੇ ਵਿੱਚ ਬਾਈ ਹਰਾਂ ਦਾ ਜੇ ਗੱਲ ਕਰੀਏ ਸ਼ੌਂਕ ਨਾਲ ਪਸ਼ੂ ਪਾਲਣ ਦਾ ਕੰਮ ਆ। ਤੇ ਜਿਹੜੇ ਵੀਰ ਦੇ ਪਸੰਦ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।